ਆ ਵੀਰੇ ਸੋਚ ਦੇਖੋ ਕਿੰਨੀ ਵਧੀਆ ਯਾਰ ਕਿਸਾਨ ਵੀਰ ਦੀ। ਇਹਦੇ ਇੱਕ ਬਾਬਾ ਜੀ ਬੈਠੇ ਸੀ ਨਾ, ਇਹਨਾਂ ਨੇ ਮਤਲਬ ਕਿ ਚਾਰ ਕਿੱਲੇ ਦੇ ਬਾਈ ਤੇ ਸਿੱਧੇ ਸਪੈਦੇ ਲਾਏ ਹੋਏ ਨੇ। ਮਤਲਬ ਕਿ ਆਹ ਦੇਖ ਸਕਦੇ ਹੋ, ਇੱਥੋਂ ਲੈ ਕੇ ਉਹ ਪਰਾਂ ਮਤਲਬ ਕਿ ਸਿਰੇ ਤੱਕ, ਲਾਸਟ ਤੱਕ ਇਹਨਾਂ ਨੇ ਸਪੈਦੇ ਲਾਏ ਹੋਏ ਨੇ, ਠੀਕ ਹੈ, ਚਾਰ ਕਿੱਲੇ ਦੀ ਵਾਹੀ ਤੇ। ਤੇ ਇਹ ਕਹਿੰਦੇ ਵੀ ਅਸੀਂ ਮਤਲਬ ਕਿ ਪੰਜ ਸਾਲਾਂ ਬਾਅਦ ਅਸੀਂ ਇਹਨਾਂ ਨੂੰ ਵੱਢਦੇ ਹਾਂ, ਇੱਕ ਵਾਰੀ ਅਸੀਂ ਲਾ ਲੈਂਦੇ ਹਾਂ। ਤੇ ਆਹ ਦੇਖੋ ਵੀਰੇ, ਚਾਰ ਕਿੱਲੇ ਦੀ ਵਾਹੀ ਤੇ ਨੇ। ਬਾਕੀ ਇੰਨੀ ਵਧੀਆ ਸੋਚ ਦਾ ਕੋਈ ਉਹ ਕਿਸਾਨ ਹੋ ਸਕਦਾ ਯਾਰ, ਠੀਕ ਹੈ ਨਾ। ਬਾਕੀ ਤੁਹਾਨੂੰ ਮੈਂ ਵੀਡੀਓ ਦਿਖਾਉਣਾ, ਤੁਸੀਂ ਆਪੇ ਸਾਰੀ ਬਾਤ ਗੱਲਬਾਤ ਸੁਣੋ ਵੀ ਬਾਬਾ ਕੀ ਕਹਿੰਦਾ ਹੈ, ਕਿਉਂ ਲਾਏ, ਕਿਵੇਂ ਲਾਏ, ਕੀ ਪ੍ਰੋਸੈਸ ਹੈ, ਕੀ ਕਿੰਨਾ ਕੁ ਪ੍ਰੋਫਿਟ ਹੋਇਆ, ਕਿੰਨਾ ਕੁ ਲਾਸ ਹੋਇਆ, ਠੀਕ ਹੈ। ਚਾਰ ਕਿੱਲੇ ਦੀ ਵਾਹੀ ਤੇ ਲਾਏ ਹੋਏ ਨੇ, ਦੇਖੋ ਤੁਸੀਂ ਬਾਈ, ਮਤਲਬ ਕਿ ਬੰਦੇ ਦੀ ਸੋਚ ਦੇਖੋ ਯਾਰ, ਜਿਹੜੀ ਜੋ ਆਪਣੇ ਤਾਂ ਕਹਿੰਦੇ ਨੇ ਵੀ ਜ਼ਮੀਨ ਮਰੂ। ਬਾਕੀ ਤੁਸੀਂ ਗੱਲ ਵੀਡੀਓ ਦੇਖੋ ਯਾਰ, ਬਾਕੀ ਗੱਲਾਂ ਬਾਅਦ।
ਚੱਲ ਹਰਿੰਦਰ।
ਬਾਬਾ, ਇਹ ਸਪੈਦੇ ਲਾਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਭਲਾ ਦੀ?
ਉਹ ਇਹ ਤਾਂ ਪੰਜ ਸਾਲਾਂ ਬਾਅਦ ਬਾਈ ਵੇਚਦੇ ਤੇਗੇ।
ਅੱਛਾ ਜੀ, ਮਤਲਬ ਪਹਿਲਾਂ ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਸਫੈਦੇ ਲਾਏ ਨੂੰ, ਜਦੋਂ ਤੁਸੀਂ ਕਹਿੰਦੇ ਵੀ ਕਾ- ਕਾਫੀ ਟਾਈਮ ਹੋ ਗਿਆ, ਜਦੋਂ ਤੀਹ ਰੁਪਏ ਬੂਟਾ ਕਹਿੰਦੇ ਤੁਸੀਂ ਉਦੋਂ?
ਉਦੋਂ ਤਾਂ ਹੋ ਗਏ ਵੀਹ ਪੱਚੀ ਸਾਲ ਹੋ ਗਏ, ਉਦੋਂ ਲਿਆਂਦੇ ਤੇ।
ਹਾਂ, ਪੱਚੀ ਸਾਲ ਵਾਂਗੂ, ਮਤਲਬ ਕਾਫੀ ਪੁਰਾਣੀ ਗੱਲ ਹੋ ਗਈ।
ਪੱਚੀ ਸਾਲ ਕਾਫੀ ਪੁਰਾਣੀ, ਹਾਂ।
ਠੀਕ ਹੈ, ਠੀਕ ਹੈ। ਤੇ ਕਿੰਨੇ ਕਿੰਨੇ ਬੂਟੇ ਕਹਿੰਦੇ ਤੁਸੀਂ ਸੌ ਬੂਟਾ ਲੈ ਕੇ ਆਏ ਸੀਗੇ?
ਉਦੋਂ ਉਦੋਂ ਸੌ ਬੂਟਾ ਲਿਆਂਦੇ ਤੇ ਬਾਈ, ਤੀਹ ਰੁਪਏ ਪੇਡਾ ਪਿਆ।
ਤੀਹ ਰੁਪਏ ਪੇਡਾ ਵਿੱਚ ਸੌ, ਮਤਲਬ ਕਿ ਬੂਟਾ ਤੁਸੀਂ ਲਾਤਾ ਚਾਰ ਕਿੱਲੇ ਬਾਹੀ ਚ ਲਾਤਾ ਸੀਗਾ।
ਚਾਰ ਕਿੱਲਿਆਂ ਚ ਲੱਗਦਾ।
ਠੀਕ ਹੈ, ਠੀਕ ਹੈ, ਓਕੇ। ਫਿਰ ਮਤਲਬ ਕਿ ਇੱਧਰ ਇਹ ਆਹ ਤੁਸੀਂ ਆਹ ਪਾਣੀ ਲਾ ਦਿੰਦੇ ਹੋ ਹੈ ਲਵੋ ਲਵੋਂ ਦੀ।
ਪਾਣੀ ਹੈ, ਹਾਂ ਬਾਈ, ਪਾਣੀ ਨਾਲੇ ਹੁੰਦੇ ਨੇ ਫਿਰ, ਊਂ ਤਾਂ ਕਿਹੜਾ ਹੁੰਦੇ ਨੇ, ਹੈ ਕਿ ਨਹੀਂ?
ਹਾਂ ਹੂੰ। ਬਾਕੀ ਤੁਸੀਂ ਦੇਖੋ ਬ- ਬਈ ਵੀ ਕਿੰਨੀ ਵਧੀਆ ਸੋਚ ਹੈ ਬਾਬੇ ਦੀ, ਠੀਕ ਹੈ ਨਾ। ਵੀ ਦੇਖੋ ਚਾਰ ਕਿੱਲਿਆਂ ਦੀ ਬਾਹੀ ਤੇ ਦੇਖੋ ਤੁਸੀਂ ਦੇਖ ਸਕਦੇ ਹੋ ਸਪੈਦੇ ਨੇ। ਪਹਿਲਾਂ ਵੀ ਮਤਲਬ ਕਿ ਪੱਚੀ ਸਾਲ ਤੋਂ ਪਹਿਲਾਂ ਇਹ ਸਪੈਦੇ ਲਾਏ ਹੋਏ ਸੀ ਤੇ ਹੁਣ ਇੱਕ ਵਾਰੀ ਇਹਨਾਂ ਨੇ ਕਹਿੰਦੇ ਵੱਢ ਲਏ ਵੀ ਇਹ ਚਾਰ ਕਿੱਲਿਆਂ ਦੀ ਬਾਹੀ ਚੋਂ ਤਕਰੀਬਨ ਇੱਕ ਲੱਖ ਦੇ ਤਕਰੀਬਨ ਇਹਨਾਂ ਦੇ ਇਹ ਸਾਰੇ ਮਤਲਬ ਕਿ ਵੇਚਦੇ ਸਪੈਦੇ ਜਿੰਨੇ ਵੀ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਉਹ ਐਡੇ ਕਰਕੇ ਇਹਨਾਂ ਨੇ ਬਾਬੇ ਹੋਰਾਂ ਨੇ ਵੇਚੇ ਹੋਏ ਨੇ। ਬਾਕੀ ਇਹ ਬਹੁਤ ਵਧੀਆ ਸੋਚ ਹੈ ਯਾਰ, ਨਾਲੇ ਤਾਂ ਦੇਖੋ ਬੰਦੇ ਚੱਲ ਜਿਹੜੀ ਫਸਲ ਮਾਰਨ ਵਾਲੀ ਗੱਲ ਆ ਉਹ ਤਾਂ ਖੈਰ ਅੱਡ ਹੈ, ਨਾਲੇ ਜਿਹੜਾ ਬੰਦੇ ਨੂੰ ਐਕਸਟਰਾ ਪ੍ਰੋਫਿਟ ਆਉਂਦਾ ਉਹ ਗੱਲ ਅੱਡ ਹੈ। ਦੇਖ ਲਓ, ਨਾਲੇ ਆਪਣਾ ਜਿਹੜਾ ਵਾਤਾਵਰਨ ਦਾ ਵਾਤਾਵਰਨ ਉਹ ਸ਼ੁੱਧ ਦਾ ਸ਼ੁੱਧ, ਦੇਖ ਲਓ ਵੀ ਕਿੰਨਾ ਡਿਫਰੈਂਸ ਹੈ ਇਹ ਗੱਲਾਂ ਦਾ ਯਾਰ। ਬਈ ਪਹਿਲੀ ਵਾਰੀ ਦੇਖਣਾ ਕੋਈ ਇੱਦਾਂ ਦੇ ਮਤਲਬ ਕਿਸਾਨ ਵੀ ਆਪਣੇ ਜਿਹੜੇ ਹੈਗੇ ਨੇ ਵੀ ਜਿਹੜਾ ਜਿਹੜੇ ਥੋੜਾ ਡਿਫਰੈਂਟ ਸੋਚ ਰੱਖਦੇ ਨੇ ਸਾਰੇ ਇਹਨਾਂ ਤੋਂ। ਤਾਂ ਵੀ ਇਹ ਤੁਸੀਂ ਪਾਣੀ ਦੇਖ ਲਓ ਬਾਈ, ਪਾਣੀ ਦਿਖਾਤਾ ਵੀਰੇ ਇੱਧਰ ਪਾਣੀ ਦੇਖੋ ਤੁਸੀਂ, ਸਪੈਸ਼ਲ ਆਇਆ ਵੀਰੇ ਵੱਟ ਕੱਢ ਕੇ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂ ਹਾਂ, ਪਾਣੀ ਦਾ
ਆਹ ਕਿਸਾਨ ਆਪ ਨੂੰ ਕਿਤੇ ਹੀ ਮਿਲਣਾ ਇੱਕ।
ਇਹ ਪਾਣੀ ਬਾਬੇ ਸਪੈਸ਼ਲ ਸਪੈਦਾਂ ਕਰਕੇ ਲਾਇਆ ਤੁਸੀਂ ਨੇ?
ਸਫੈਦਿਆਂ ਖਾਤਰ ਬਾਈ, ਸਫੈਦਿਆਂ ਖਾਤਰ।
ਇਹ ਸਪੈਦਾਂ ਕਰਕੇ ਹੈ ਇਹ। ਠੀਕ ਆ ਬਈ।
ਫਿਰ ਕਰਸਾਹ ਚੱਲਦੇ ਹੁਣ, ਬਿਨਾਂ ਪਾਣੀ ਦੇ ਤਾਂ ਹੁੰਦੇ ਵੀ ਨਹੀਂ।
ਹੂੰ
ਤੇ ਬਾਬੇ ਮਤਲਬ ਦਰਖਤ ਤਾਂ ਹੋਰ ਬਥੇਰੇ ਨੇ, ਮਤਲਬ ਤੈਂ ਸਪੈਦੇ ਕਿਵੇਂ ਲਾ ਰੱਖੇ ਨੇ ਸਾਰੇ ਇਹ?
ਬਸ ਸਫੈਦਿਆਂ ਹੀ ਲਾਤੇ ਬਾਈ, ਇਹਨਾਂ ਦੀ ਆਮਦਨ ਹੋਈ ਜਾਂਦੀ ਹੈ,
ਹਾਂ
ਆਮਦਨ ਹੋ ਜਾਂਦੀ ਆ।
ਵੇਚ ਦਿੰਦੇ ਹਾਂ, ਪੰਜ ਛੇ ਸਾਲਾਂ ਬਾਅਦ ਲੱਖ ਰੁਪਈਏ ਦੇ ਵਿਕ ਜਾਂਦੇ ਨੇ, ਵੇਚ ਲੈਂਦੇ ਹਾਂ ਬਸ, ਹੋਰ ਕੀ।
ਹੂੰ ਵਿਕ ਜਾਂਦੇ ਨੇ, ਠੀਕ ਹੈ ਜੀ।
ਤੇ ਬਾਬਾ ਜਿਵੇਂ ਹੁਣ ਆਪਾਂ ਦੇਖੀਏ ਨਾ, ਦਰਖਤ ਘਟ ਰਹੇ ਨੇ ਹੁਣ ਹਨਾ, ਆਪਣੇ ਲੋਕ ਵਢਾਈ ਜਾਂਦੇ ਇਹਨਾਂ ਨੂੰ। ਤੇਰੇ ਹਿਸਾਬ ਨਾਲ ਲੱਕੜ ਵੀ ਪੱਚੀ ਸਾਲ ਤੋਂ ਪਹਿਲਾਂ ਮਹਿੰਗੀ ਹੋਈ ਕਿ ਸਸਤੀ ਹੋਈ ਪਹਿਲਾਂ ਨਾਲੋਂ?
ਲੱਕੜ ਦਾ ਯਾਰ ਊਂ ਤਾਂ ਮਹਿੰਗੀ ਹੋਈ ਜਾਂਦੀ ਆ, ਪਰ ਖਰੀਦਦਾਰ ਇਹ ਸਸਤੀ ਭਾਲਦੇ ਨੇ ਹਰੇਕ, ਇਹ ਊਂ ਹੀ ਵਾਂਗੂ ਭਾਲਦੇ ਨੇ।
ਵੀ ਹੁਣ ਨੂੰ ਭਾਲਦੇ ਨੇ,
ਹੋ ਤਾਂ ਮਹਿੰਗੀ ਹੀ ਰਹੀ ਹੈ ਲੱਕੜ ਨੂੰ, ਲੱਕੜ ਨੂੰ ਕਿੱਥੇ ਹੈਗੀ
ਹੋ ਮਹਿੰਗੀ ਰਹੀ ਆ ਲੱਕੜ, ਹੈ ਕਿੱਥੇ ਆ
ਹੂੰ
ਲੱਕੜ, ਹੈ ਕਿੱਥੇ ਹੁਣ?
ਠੀਕ ਆ, ਠੀਕ ਆ ਬਾਬੇ।
ਹੂੰ ਇਹ ਵੀ ਫਾਇਦਾ।
ਤੇ ਬਾਬੇ ਜਿਵੇਂ ਹੁਣ ਤਾਂ ਲਾ ਰੱਖੇ ਨੇ ਜੀ, ਕੋਈ ਸਾਂਭ ਸੰਭਾਲ ਕਿਵੇਂ ਰੱਖਦਾ ਦੋਨਾਂ, ਕੋਈ ਦਵਾਈ ਦੱਪਾ ਪਾਉਣਾ ਨਾ ਜੀ, ਜਾਂ ਕੋਈ ਜਿਵੇਂ ਆਪਾਂ ਫਸਲ 'ਚ ਕਹਿੰਦੇ ਨੇ ਕੋਈ ਸੁੰਡੀ ਸਾਂਡੀ ਜਾਂ ਕੋਈ ਹੋਰ ਆਪਾਂ ਸਪਰੇਅ ਸ਼ੁਰੂ ਕਰ ਦਿੰਦੇ ਆ, ਇਹ ਜੇ ਕਰਦਾ
ਸਪਰੇਅ ਤਾਂ ਇਹਨਾਂ ਦੇ ਕੋਈ ਨਹੀਂ ਬਾਈ, ਤਾਂ ਪਾਣੀ ਧਾਣੀ ਦੀ ਬਸ ਦੇਖਭਾਲ ਹੈ, ਪਾਣੀ ਨਾਲੇ ਪਲ ਜਾਂਦੇ ਨੇ, ਚਾਰ ਪੰਜ ਸਾਲਾਂ 'ਚ ਵਢਾਉਣ ਵਾਲੇ ਹੋ ਜਾਂਦੇ ਨੇ।
ਪਲ ਜਾਂਦੇ ਨੇ, ਮਤਲਬ ਆਪਾਂ ਇਹਦੀ ਵੀ ਚਾਰ ਸਾਲ 'ਚ ਆਪਣੇ ਵਢਾਉਣ ਦੀ ਪੂਰੀ ਹੋ ਜਾਂਦੇ ਨੇ, ਇਹ ਹੋ ਜਾਂਦੇ ਨੇ ਬਾਬੇ।
ਹੂੰ
ਠੀਕ ਆ ਬਾ।
ਮਤਲਬ ਪੰਜ ਸਾਲਾਂ ਬਾਅਦ ਬਣਾਉਣੇ ਬਾਬਾ ਤੁਸੀਂ ਉਹਨਾਂ ਨੂੰ?
ਪੰਜ ਸਾਲਾਂ ਬਾਅਦ ਵਢਾ ਲੈਂਦੇ।
ਪੰਜ ਸਾਲਾਂ ਬਾਅਦ ਹੋ ਜਾਂਦੇ ਤੇ ਹੋ ਮੈਂ ਕਹਿਣਾ ਵਗ ਜਾਂਦੇ ਪੰਦਰਾਂ ਪੰਦਰਾਂ ਫੁੱਟ ਵਾਂਗੂ ਹਨਾ, ਕਹਿੰਦਾ ਵੱਧ ਵਗ ਜਾਂਦੇ ਨੇ।
ਵੱਧ ਵਗ ਜਾਂਦੇ ਨੇ ਤਾਂ ਹੁਣ ਵੀਹ ਪੱਚੀ ਫੁੱਟ ਦੇ ਵੀ ਹੋ ਜਾਂਦੇ ਨੇ,
ਵੀਹ
ਵੀਹ ਫੁੱਟ ਪੱਚੀ ਫੁੱਟ ਦੇ।
ਤੀਹ ਫੁੱਟ ਤੇ ਵੀ ਵਗ ਜਾਂਦੇ ਨੇ ਬੜੇ ਬੜੇ।
ਪੱਚੀ ਫੁੱਟ, ਤੀਹ ਫੁੱਟ ਤੱਕ ਵੀ ਵਗ ਜਾਂਦੇ। ਅੱਛਾ,
ਤੇ ਫਿਰ ਆਪਾਂ ਸਪੈਦੇ ਤੋਂ ਲੈਣਾ ਪਿਆ ਉਹਨਾਂ ਕਿ ਤੂੰ ਮਤਲਬ ਬੁਲਾਉਣਾ ਉਹਨਾਂ ਨੂੰ ਬੰਦੇ ਨੂੰ ਕਿ ਆਪਣੀ ਨਿਗਾਹ ਚ ਆ ਜਾਂਦੇ ਨੇ?
ਇਹਦਾ ਵਪਾਰੀ ਆਪੇ ਆਈ ਜਾਂਦੇ ਨੇ, ਖਰੀਦ ਲੈਂਦੇ ਨੇ,
ਖਰੀਦ ਲੈ।
ਉਹਦਾ ਪਰ ਰੋਡ ਤੇ ਨਾ ਮੇਨ ਤੇ ਅਗਲਾ ਜਾਂਦਾ ਹੁੰਦਾ ਦੇਖ ਲੈਂਦਾ ਹੈ, ਨਿਗਾਹ
ਜਾਂਦਾ ਹੁੰਦਾ ਦੇਖ।
ਠੀਕ ਆ ਠੀਕ ਆ ਠੀਕ ਆ।
ਵੱਜ ਜਾਂਦੀ, ਅਗਲਾ ਕਹਿੰਦਾ ਹਾਂ ਇੰਨੇ ਸਫੇਦੇ ਲਾਏ ਹੋਏ ਨੇ।